ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤੁਸੀਂ ਸੁਣ ਰਹੇ ਹੋ ਚੈਨਲ ਇੱਕ ਕੁੜੀ ਕਹਾਣੀਆਂ ਵਾਲੀ ਤੋਂ ਸੀਰੀਜ਼ ਖਾਮੋਸ਼ ਗੱਲਾਂ। ਅੱਜ ਦੀ ਇਸ ਖਾਮੋਸ਼ ਸ਼ਾਮ ਵਿੱਚ ਆਓ ਇੱਕ ਅਜਿਹੀ ਕਹਾਣੀ ਸੁਣੀਏ ਜੋ ਬੋਲਦੀ ਨਹੀਂ ਪਰ ਦਿਲ ਤੱਕ ਪਹੁੰਚਦੀ ਹੈ। ਅਸੀਂ ਹਰ ਰੋਜ਼ ਬਹੁਤ ਕੁਝ ਕਹਿੰਦੇ ਹਾਂ, ਪਰ ਕੀ ਅਸੀਂ ਕਦੇ ਧਿਆਨ ਨਾਲ ਸੁਣਿਆ ਹੈ? ਅੱਜ ਦੀ ਕਹਾਣੀ ਉਹਨਾਂ ਲਈ ਹੈ ਜੋ ਸੁਣੇ ਨਹੀਂ ਗਏ ਅਤੇ ਉਹਨਾਂ ਲਈ ਵੀ ਜੋ ਸੁਣ ਨਹੀਂ ਸਕੇ। ਤੁਸੀਂ ਸੁਣ ਰਹੇ ਹੋ ਖਾਮੋਸ਼ ਗੱਲਾਂ, ਜਿੱਥੇ ਚੁੱਪ ਵੀ ਆਪਣੀ ਆਵਾਜ਼ ਰੱਖਦੀ ਹੈ। ਆਓ ਸ਼ੁਰੂ ਕਰੀਏ ਅੱਜ ਦੀ ਕਹਾਣੀ chup di virasat. ਪਿੰਡ ਦਾ ਨਾਂ ਸੀ ਧਰਮਪੁਰਾ, ਇੱਕ ਛੋਟਾ ਜਿਹਾ ਪਿੰਡ ਜਿੱਥੇ ਲੋਕ ਇੱਕ ਦੂਜੇ ਨੂੰ ਨਾਂ ਨਾਲ ਨਹੀਂ, ਰਿਸ਼ਤਿਆਂ ਨਾਲ ਜਾਣਦੇ ਸਨ। ਇਸ ਪਿੰਡ ਵਿੱਚ ਇੱਕ ਬਜ਼ੁਰਗ ਰਹਿੰਦਾ ਸੀ, ਬਾਬਾ ਹਰਨਾਮ ਸਿੰਘ। ਲੰਮਾ ਕੱਦ, ਸਫੈਦ ਦਾੜ੍ਹੀ, ਹੱਥ ਵਿੱਚ ਲੱਕੜੀ ਦੀ ਛੜੀ। ਪਰ ਸਭ ਤੋਂ ਅਜੀਬ ਗੱਲ ਇਹ ਸੀ ਕਿ ਬਾਬਾ ਹਰਨਾਮ ਸਿੰਘ ਬਹੁਤ ਘੱਟ ਬੋਲਦਾ ਸੀ। ਪਿੰਡ ਦੇ ਲੋਕ ਕਹਿੰਦੇ, ਬਾਬਾ ਤਾਂ ਚੁੱਪ ਦਾ ਪੁੱਤ ਹੈ। ਕੋਈ ਪੁੱਛਦਾ, ਬਾਬਾ ਜੀ ਕੀ ਹਾਲ ਚਾਲ ਨੇ? ਬਾਬਾ ਹਰਨਾਮ ਸਿੰਘ ਮੁਸਕਰਾ ਕੇ ਸਿਰ ਹਿਲਾ ਦਿੰਦਾ ਬਸ। ਲੋਕ ਸਮਝਦੇ ਸਨ ਕਿ ਬਾਬਾ ਅੰਦਰੋਂ ਟੁੱਟ ਚੁੱਕਾ ਹੈ। ਕੁਝ ਕਹਿੰਦੇ, ਇਸ ਨੇ ਜ਼ਿੰਦਗੀ ਵਿੱਚ ਬਹੁਤ ਦੁੱਖ ਵੇਖੇ ਨੇ, ਪਰ ਅਸਲ ਸੱਚ ਕਿਸੇ ਨੂੰ ਨਹੀਂ ਸੀ ਪਤਾ। ਕੁਝ ਖਾਮੋਸ਼ੀਆਂ ਅਚਾਨਕ ਬੋਲਣ ਲੱਗ ਪੈਂਦੀਆਂ ਨੇ। ਇੱਕ ਦਿਨ ਪਿੰਡ ਵਿੱਚੋਂ ਇੱਕ ਮੁੰਡਾ ਵਾਪਸ ਆਇਆ, ਅਮਨ। ਸ਼ਹਿਰ ਵਿੱਚ ਪੜ੍ਹਿਆ ਲਿਖਿਆ, ਨਵੀਂ ਸੋਚ ਵਾਲਾ। ਅਮਨ ਦਾ ਦਿਲ ਵੀ ਹਮੇਸ਼ਾ ਭਾਰੀ ਰਹਿੰਦਾ ਸੀ। ਸ਼ਹਿਰ ਵਿੱਚ ਰਹਿਣ ਕਾਰਨ, ਸ਼ਹਿਰ ਦੀ ਭੀੜ, ਇਸ ਵਿੱਚ ਕੋਈ ਸੁਣਨ ਵਾਲਾ ਨਹੀਂ ਸੀ। ਹਰ ਕੋਈ ਬੋਲਦਾ ਸੀ, ਕੋਈ ਪਰ ਸਮਝਦਾ ਨਹੀਂ ਸੀ। ਉਹ ਅਕਸਰ ਸ਼ਾਮ ਨੂੰ ਬਾਬੇ ਹਰਨਾਮ ਕੋਲ ਆ ਬੈਠਦਾ, ਚੁੱਪਚਾਪ। ਪਹਿਲੇ ਦਿਨ ਬਾਬੇ ਨੇ ਕੁਛ ਨਹੀਂ ਕਿਹਾ। ਦੂਜੇ ਦਿਨ ਵੀ ਬਾਬੇ ਦੀ ਚੁੱਪ ਨਾ ਟੁੱਟੀ ਤੇ ਤੀਜੇ ਦਿਨ ਵੀ ਉਹਨਾਂ ਵਿੱਚ ਆਪਸੀ ਕੋਈ ਗੱਲਬਾਤ ਨਾ ਹੋਈ। ਚੌਥੇ ਦਿਨ ਅਮਨ ਟੁੱਟ ਗਿਆ। ਉਸਨੇ ਕਿਹਾ, ਬਾਬਾ ਜੀ ਤੁਸੀਂ ਬੋਲਦੇ ਕਿਉਂ ਨਹੀਂ? ਅੱਜ ਕੱਲ੍ਹ ਤੇ ਹਰ ਕੋਈ ਬੋਲਦਾ, ਕੋਈ ਕਿਸੇ ਨੂੰ ਨਹੀਂ ਸੁਣਦਾ। ਮੈਂ ਵੀ ਗੱਲਾਂ ਕਰਨੀਆਂ ਚਾਹੁੰਦਾ। ਬਾਬੇ ਨੇ ਹੌਲੀ ਜਿਹੀ ਅੱਖਾਂ ਚੁੱਕ ਕੇ ਅਮਨ ਵੱਲ ਵੇਖਿਆ। ਲੰਬੀ ਖਾਮੋਸ਼ੀ ਤੋਂ ਬਾਅਦ ਕਿਹਾ, ਪੁੱਤਰ ਬੋਲਣ ਵਾਲੇ ਬਹੁਤ ਨੇ, ਸਾਰੇ ਬੋਲਦੇ ਹੀ ਨੇ, ਪਰ ਸੁਣਦਾ ਕੋਈ ਨਹੀਂ। ਸੁਣਨ ਵਾਲੇ ਬਹੁਤ ਘੱਟ ਨੇ ਇੱਥੇ।
ਉਸ ਦਿਨ ਬਾਬੇ ਨੇ ਪਹਿਲੀ ਵਾਰ ਆਪਣੀ ਜ਼ਿੰਦਗੀ ਅਮਨ ਅੱਗੇ ਖੋਲ੍ਹੀ। ਬਾਬਾ ਹਰਨਾਮ ਸਿੰਘ ਬੋਲਿਆ, ਮੇਰਾ ਵੀ ਇੱਕ ਪੁੱਤਰ ਸੀ, ਗੁਰਪ੍ਰੀਤ। ਉਹ ਵੀ ਬਹੁਤ ਬੋਲਦਾ ਸੀ, ਆਪਣੇ ਸੁਪਨੇ, ਆਪਣੀਆਂ ਗੱਲਾਂ, ਪਰ ਮੈਂ ਉਸ ਨੂੰ ਬਹੁਤ ਘੱਟ ਸੁਣਿਆ। ਮੈਂ ਹਮੇਸ਼ਾ ਕੰਮ ਵਿੱਚ ਰੁੱਝਿਆ ਕਹਿੰਦਾ, ਬਾਅਦ 'ਚ ਗੱਲਾਂ ਕਰਾਂਗੇ ਪੁੱਤ। ਇੰਨਾ ਦੱਸਦਿਆਂ ਦੱਸਦਿਆਂ ਬਾਬੇ ਦੀ ਆਵਾਜ਼ ਭਾਰੀ ਹੋ ਗਈ। ਮੈਂ ਕੰਮ ਵਿੱਚ ਰੁੱਝਿਆ ਰਹਿੰਦਾ, ਸਮਝਦਾ ਰਿਹਾ ਕਿ ਸਮਾਂ ਤਾਂ ਬਾਅਦ 'ਚ ਵੀ ਮਿਲ ਜਾਏਗਾ ਗੱਲਾਂ ਕਰਨ ਨੂੰ, ਪਰ ਸਮਾਂ ਕਿਸੇ ਦੀ ਉਡੀਕ ਥੋੜ੍ਹੀ ਕਰਦਾ ਹੁੰਦਾ ਪੁੱਤ। ਇੱਕ ਦਿਨ ਗੁਰਪ੍ਰੀਤ ਸ਼ਹਿਰ ਚਲਾ ਗਿਆ, ਬਿਨਾਂ ਕਿਸੇ ਰੋਸ ਦੇ, ਬਿਨਾਂ ਕਿਸੇ ਸ਼ਿਕਾਇਤ ਦੇ। ਕੁਝ ਸਾਲਾਂ ਬਾਅਦ ਇੱਕ ਚਿੱਠੀ ਆਈ, ਸਿਰਫ ਦੋ ਲਾਈਨਾਂ ਵਿੱਚ। ਕਹਿੰਦਾ, ਬਾਪੂ, ਮੇਰੇ ਕੋਲੇ ਅੱਜ ਵੀ ਬੋਲਣ ਨੂੰ ਬੜਾ ਕੁਛ ਹੈ, ਪਰ ਤੁਸੀਂ ਸੁਣਨ ਵਾਲੇ ਨਹੀਂ ਹੈਗੇ। ਉਸ ਤੋਂ ਬਾਅਦ ਕੋਈ ਚਿੱਠੀ ਨਹੀਂ, ਕੋਈ ਖਬਰ ਨਹੀਂ। ਬਾਬੇ ਨੇ ਕਿਹਾ, ਉਸ ਦਿਨ ਤੋਂ ਮੈਂ ਬਹੁਤ ਘੱਟ ਬੋਲਦਾ, ਕਿਉਂਕਿ ਮੈਂ ਜਾਣ ਲਿਆ, ਕਈ ਵਾਰ ਚੁੱਪ ਰਹਿਣਾ ਬੋਲਣ ਨਾਲੋਂ ਵੀ ਵੱਧ ਸਿਖਾ ਜਾਂਦਾ। ਅਮਨ ਦੀਆਂ ਅੱਖਾਂ ਭਰ ਆਈਆਂ। ਉਸਨੇ ਕਿਹਾ, ਬਾਬਾ ਜੀ, ਤੁਸੀਂ ਵੀ ਅੱਜ ਮੈਨੂੰ ਬੋਲਣਾ ਨਹੀਂ, ਸੁਣਨਾ ਸਿਖਾ ਦਿੱਤਾ। ਕੁਝ ਮਹੀਨਿਆਂ ਬਾਅਦ ਅਮਨ ਸ਼ਹਿਰ ਵਾਪਸ ਚਲਾ ਜਾਂਦਾ, ਪਰ ਹੁਣ ਉਹ ਬਦਲਿਆ ਹੋਇਆ ਸੀ। ਉਹ ਬਹੁਤ ਘੱਟ ਬੋਲਦਾ, ਪਰ ਸਾਹਮਣੇ ਵਾਲੇ ਨੂੰ ਧਿਆਨ ਨਾਲ ਸੁਣਦਾ। ਲੋਕ ਕਹਿੰਦੇ, ਅਮਨ ਕੋਲ ਬੈਠ ਕੇ ਦਿਲ ਹਲਕਾ ਹੋ ਜਾਂਦਾ। ਉੱਥੇ ਇੱਕ ਪਾਸੇ ਪਿੰਡ 'ਚ ਬਾਬਾ ਹਰਨਾਮ ਅਜੇ ਵੀ ਚੁੱਪ ਸੀ, ਪਰ ਹੁਣ ਉਸ ਦੀ ਚੁੱਪ ਖਾਲੀ ਨਹੀਂ ਸੀ, ਉਹ ਅਨੁਭਵ ਨਾਲ ਭਰੀ ਹੋਈ ਸੀ। ਕਈ ਵਾਰ ਨਾ ਕਹੀ ਗੱਲ ਸਭ ਤੋਂ ਉੱਚੀ ਸੁਣਾਈ ਦਿੰਦੀ ਹੈ। ਜ਼ਿੰਦਗੀ 'ਚ ਸਭ ਤੋਂ ਵੱਡੀ ਘਾਟ ਬੋਲਣ ਦੀ ਨਹੀਂ, ਸੁਣਨ ਦੀ ਹੁੰਦੀ ਹੈ। ਕਈ ਵਾਰ ਜੋ ਅਸੀਂ ਬਾਅਦ ਲਈ ਛੱਡ ਦਿੰਦੇ ਹਾਂ, ਉਹੀ ਗੱਲ ਸਾਰੀ ਉਮਰ ਦਾ ਪਛਤਾਵਾ ਬਣ ਜਾਂਦੀ ਹੈ। ਚੁੱਪ ਰਹਿਣਾ ਕਮਜ਼ੋਰੀ ਨਹੀਂ, ਪਰ ਸਮੇਂ ਤੇ ਸੁਣ ਨਾ ਪਾਉਣਾ ਸਭ ਤੋਂ ਵੱਡੀ ਗਲਤੀ ਹੁੰਦੀ ਹੈ। ਕਹਾਣੀ ਖਤਮ ਹੋ ਗਈ, ਪਰ ਸਵਾਲ ਅਜੇ ਵੀ ਬਾਕੀ ਨੇ। ਕੀ ਅਸੀਂ ਉਹਨਾਂ ਨੂੰ ਸੁਣਿਆ ਜੋ ਸਾਡੇ ਕੋਲ ਬੈਠ ਕੇ ਵੀ ਇਕੱਲੇ ਮਹਿਸੂਸ ਕਰਦੇ ਰਹੇ? ਕੀ ਅਸੀਂ ਵੀ ਬਾਅਦ ਵਿੱਚ ਕਹਿ ਕੇ ਕਿਸੇ ਦੇ ਦਿਲ ਨੂੰ ਅਣਸੁਣਿਆ ਛੱਡ ਦਿੱਤਾ? ਯਾਦ ਰੱਖੋ, ਹਰ ਚੁੱਪ ਦਰਦ ਨਹੀਂ ਹੁੰਦੀ, ਪਰ ਹਰ ਦਰਦ ਚੁੱਪ ਹੋ ਸਕਦਾ ਹੈ। ਜੇ ਅੱਜ ਦੀ ਕਹਾਣੀ ਤੁਹਾਨੂੰ ਕਿਸੇ ਦੀ ਵੀ ਯਾਦ ਦਿਵਾਏ, ਤਾਂ ਅੱਜ ਹੀ ਉਸ ਨੂੰ ਸੁਣ ਲਓ।
ਇਸੀ ਖਾਮੋਸ਼ ਗੱਲਾਂ ਤੋਂ ਅੱਜ ਦੀ ਕਹਾਣੀ chup di virasat। ਅਗਲੀ ਵਾਰੀ ਫੇਰ ਮਿਲਾਂਗੇ ਇੱਕ ਨਵੀਂ ਖਾਮੋਸ਼ੀ ਨਾਲ। ਤਦ ਤੱਕ ਸੁਣਦੇ ਰਹੋ ਤੇ ਮਹਿਸੂਸ ਕਰਦੇ ਰਹੋ। ਸਤਿ ਸ਼੍ਰੀ ਅਕਾਲ।